ਨਹੀਂ, ਵੀਡੀਓ ਚਾਲੂ ਕਰ ਰਹੇ ਅਸੀਂ ਤਾਂ ਜਥੇਬੰਦੀ ਵਾਲੇ ਕਰਾਂ, ਅਸੀਂ ਨਹੀਂ ਹਟਦੇ। ਨਹੀਂ ਵੀਰ ਜੀ, ਨਹੀਂ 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 ਨਾ, ਅਸੀਂ ਨਹੀਂ ਨਹੀਂ ਵੀਡੀਓ ਬਣਾਵਾਂਗੇ। ਵੀਡੀਓ ਪੁੱਛਣਾ, ਅਸੀਂ ਸਵਾਲ ਪੁੱਛਣੇ ਆ।
ਵੀ ਉਹ ਤਾਂ ਪੈਲਸ ਬਾਰੇ ਕਿਹਾ ਸੀਗਾ ਜੀ, ਇਹ ਪੈਲਸ ਬਣਾ ਦੇਣਗੇ।
ਅਸੀਂ ਮੈਡਮ, ਹੈਲੋ, ਇੱਕ ਮਿੰਟ ਬਾਈ ਜੀ, ਮੈਡਮ ਪਹਿਲਾਂ ਤਾਂ ਦੇਖੋ, ਰੋਕੋ ਆ, ਪਹਿਲਾਂ ਰੋਕਣ ਦੇ ਹੋਗੇ।
ਅਸੀਂ ਪੁੱਛਾਂਗੇ।
ਸਾਨੂੰ ਰੋਕਣ ਦੇ ਅਸੀਂ ਸਵਾਲ ਪੁੱਛਦੇ ਆ, ਕਹਿੰਦੇ ਫੋਨ ਬੰਦ ਕਰ ਲਓ।
ਫੋਨ ਨਹੀਂ ਬੰਦ ਕਰਨਾ। ਮੇਰਾ ਤੁਸੀਂ ਬੋਲੋ ਨਾ ਹੁਣ, ਜੋ ਕੁਛ ਪੁੱਛਾਂ ਪੁੱਛਾਂਗੇ।
ਪੁੱਛਾਂਗੇ ਤਾਂ ਅਸੀਂ।
ਪੰਚਾਇਤ ਨੂੰ ਪੈਸੇ ਦਿੱਤੇ ਆ ਤੁਹਾਡੇ। ਮੇਰੀ ਗੱਲ ਇੱਕ ਵਾਰੀ ਦੱਸਿਓ।
ਕੋਟਭਾਈ ਸਾਹਿਬ,
ਪਿੰਡ ਖਾ ਗਿਆ ਜੀ, ਐਤਕੀ ਅੰਕਲ ਨੂੰ ਬਣਾਵਾਂਗੇ ਐਤਕੀ ਅਸੀਂ।
ਚਲੋ ਕੋਈ ਨਹੀਂ, ਮੇਰੀ ਕੋਈ ਗੱਲ ਸੁਣੋ।
ਅਠਾਰਾਂ ਲੱਖ ਰੁਪਇਆ ਲਾਤਾ, ਕਿਸੇ ਨੇ ਪੜਤਾਲ ਕੀਤੀ ਉਹਦੇ ਵੀ ਕਿੱਥੇ ਲਾਇਆ?
ਮੇਰੀ ਗੱਲ ਸੁਣੋ, ਉਹ ਸਰਪੰਚ ਮੇਰੇ ਵੇਲੇ ਨਹੀਂ।
ਤੁਸੀਂ ਵੰਡ ਦਿੰਦੇ ਹੋ।
ਉਹ ਮੇਰੇ ਵੇਲੇ ਨਹੀਂ।
ਬਾਦਲ ਵਾਲੀ ਨੀਤੀ ਆ ਵੀ ਲੈ ਜਾਓ ਜਥੇਦਾਰ, ਆ ਜਾਓ ਤੁਸੀਂ ਵੀ ਆਏ ਹੋ।
ਚਲੋ ਮੇਰੀ ਮੇਰੀ ਗੱਲ ਤੁਹਾਡੀ
ਤੁਹਾਡੇ ਵੇਲੇ ਬਲਵਿੰਦਰ ਸੀਗਾ ਕਿ ਨਹੀਂ?
ਮਾਤਾ, ਤੁਹਾਡੀ ਗੱਲ ਹੋ ਗਈ, ਤੁਹਾਡੀ ਗਲੀ ਨਹੀਂ ਬਣੀ ਨਾ, ਤੁਹਾਡੀ ਗਲੀ ਨਹੀਂ ਬਣੀ, ਨਹੀਂ ਬਣੀ, ਬਣਾ ਦਾਂਗੇ।
ਹੁਣ ਤਾਂ ਜੀ ਸਰਕਾਰ ਹੀ ਨਹੀਂ ਆਉਂਦੀ, ਹੁਣ ਬਣੂਗੀ ਸਵਾ, ਹੁਣ ਨਹੀਂ ਬਣਦੀ।
ਐਮਐਲਏ ਸਾਹਿਬ ਬੈਠੋ ਜੀ, ਪਲੀਜ਼ ਬੈਠੋ ਬਾਈ, ਤੁਸੀਂ ਬੈਠੋ ਤਾਂ ਸਹੀ, ਬਾਅਦ ਚ ਆਪਾਂ ਜਵਾਬ ਦੇ ਦਿਆਂਗੇ। ਤੁਸੀਂ ਬੈਠੋ, ਤੁਸੀਂ ਬਹਿ ਜਾਓ, ਬਹਿ ਜਾਓ, ਇੱਕ ਮਿੰਟ ਬਹਿ ਜਾਓ, ਬਹਿ ਕੇ ਗ- ਗੱਲ ਸੁਣੋ, ਬਹਿ ਕੇ ਬਾਈ ਜੀ ਬੈਠੋ।
ਨਹੀਂ ਜੀ, ਸਾਡੇ ਸਾਡੇ ਤਾਂ ਇਹ ਸਵਾਲ ਹੈ।
ਗੁੱਸਾ ਨਹੀਂ ਕਰਨਾ, ਗੁੱਸਾ ਨਹੀਂ ਕਰਨਾ। ਹਾਂ, ਤੁਸੀਂ ਨਾ ਮੇਰੀ ਗੱਲ ਸੁਣੋ, ਤੁਸੀਂ ਭਰਾ ਮੇਰਾ, ਮੇਰੀ ਗੱਲ ਸੁਣੋ, ਜਿਹੜੀ ਗੱਲ ਪੁੱਛਣਾ ਮੇਰੇ ਤੋਂ ਪੁੱਛੋ, ਮੈਂ ਹਾਜ਼ਰ ਹਾਂ।
ਮੇਰੀ ਗੱਲ ਸੁਣੋ।
ਸੁਣਾਓ। ਤੁਹਾਡੇ ਪਿੰਡ ਦੇ ਵਿੱਚ ਘੱਟੋ ਘੱਟ ਪੰਜ ਜਾਂ ਪੰਜ ਕਰੋੜ ਰੁਪਏ ਤੋਂ ਉੱਪਰ ਲਾਤਾ।
ਅਸੀਂ ਤਾਂ ਸਵਾਲ ਦੱਸਣਾ ਸਾਡੇ ਨਾਲ ਹਾਂ, ਦੱਸਣਾ।
ਇਹ ਤੋਂ ਇਲਾਵਾ ਇਹ ਤੋਂ ਇਲਾਵਾ ਮੇਰੀ ਸੁਣ ਲਓ, ਮੈਂ ਤੁਹਾਡੇ ਨਾਲ ਚੱਲਾਂ, ਮੈਂ ਨਾਲ ਚੱਲਾਂ ਤੁਹਾਡੇ। ਹਾਂਜੀ ਹਾਂਜੀ ਹਾਂਜੀ।
ਇੱਕ ਮਿੰਟ ਤੁਸੀਂ ਚੁੱਪ ਕਰੋ, ਅਸੀਂ ਬੋਲਦੇ ਆ। ਇਹ ਜਣ ਇਹਨੂੰ ਸਰਪੰਚ ਨੂੰ ਪੁੱਛੋ, ਜਿੱਦੇ ਇਹਨੇ ਵੋਟਾਂ ਲਈਆਂ ਸੀ, ਇਹਨੇ ਕਿਹਾ ਸੀ ਤੁਹਾਡਾ ਪਾਣੀ ਕੱਢੂਗਾ, ਅਜੇ ਤੱਕ ਨਹੀਂ ਕੱਢਿਆ ਇਹਨੇ।
ਕੋਈ ਟਿਕਾਣਾ ਨਾਲ ਹੌਲੀ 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 ਹੌਲੀ।
ਇੱਕ ਮਿੰਟ ਜੀ, ਇੱਕ ਮਿੰਟ ਯਾਰ, ਤੁਸੀਂ ਉਹ ਅੰਕਲ ਮੇਰੀ ਗੱਲ ਕਰ ਲੈਂਦੇ, ਮੈਂ ਗੱਲ ਹੀ ਕਰਦਾ ਹਾਂ।
ਕੋਈ ਆਰਾਮ ਨਾਲ ਗੱਲ ਕਰੋ, ਆਰਾਮ ਨਾਲ।
ਮੇਰੀ ਗੱਲ ਸੁਣੋ, ਤੇ ਟਿਕਾਣੇ ਗੱਲ ਕਰਦੇ ਆ।
ਯਾਰ, ਫੋਨ ਬੰਦ ਕਰ ਲਾ ਤੂੰ ਵੀਰੇ, ਫੋਨ ਨਹੀਂ ਬੰਦ ਹੋਣੇ, ਸਾਰੇ ਭੱਜ ਜਾਣਗੇ ਸਾਡੇ। ਹਾਂ, ਸਾਡੇ ਫੋਨ ਨਹੀਂ ਬੰਦ ਹੁੰਦੇ ਸਾਡੇ, ਨਾ ਫੋਨ ਨਹੀਂ ਬੰਦ ਹੁੰਦੇ ਬਾਈ, ਫੋਨ
ਪਾਣੀ ਚਲਾਈ ਰੱਖਣ ਦੇ ਯਾਰ, ਚਲਾਈ ਰੱਖਣ ਦੇ, ਕੋਈ ਗੱਲ ਨਹੀਂ, ਚਲਾਈ
ਫੋਨ ਨਹੀਂ ਬੰਦ ਹੁੰਦੇ ਬਾਈ ਸਾਡੇ।
ਤੁਸੀਂ ਨਾ ਮੇਰੀ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਜਿਹੜੀ ਗੱਲ ਕਰਨੀ ਹੈ ਮੇਰੇ ਤੋਂ ਪੁੱਛੋ ਕਿ ਪੁੱਛਣਾ।
ਉਹਨਾਂ ਦੇ ਖਿਲਾਫ ਸਾਰਿਆਂ ਦੀ ਸਹਿਮਤੀ ਦੇ ਨਾਲ ਇਕਜੁੱਟ ਹੋਣ ਦੀ ਮੰਗ ਕਰਨ ਆਈ ਹਾਂ। ਮੈਂ ਕੋਈ ਕੈਂਡੀਡੇਟ ਬਣ ਕੇ ਨਹੀਂ ਆਈ। ਇੱਕ ਗੱਲ ਇਹ ਵੀ ਸੁਣ ਲਓ, ਮੈਂ ਕੋਈ ਕੈਂਡੀਡੇਟ ਬਣ ਕੇ ਨਹੀਂ ਆਈ। ਪਾਰਟੀ ਨੇ ਕੋਈ ਕੈਂਡੀਡੇਟ ਅਨਾਉਂਸ ਨਹੀਂ ਕੀਤਾ। ਮੈਂ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ, ਰਾਜਾ ਵੜਿੰਗ ਸਾਹਿਬ ਪ੍ਰਧਾਨ ਹੈ ਕਾਂਗਰਸ ਪਾਰਟੀ ਦੇ, ਇੱਥੋਂ ਇਲੈਕਸ਼ਨ ਲੜੇ ਸੀ ਪਿਛਲੀ ਵਾਰੀ। ਮੇਰੀ ਡਿਊਟੀ ਲੱਗੀ ਹੈ ਇੱਥੇ ਪਿੰਡ ਪਿੰਡ ਜਾ ਕੇ ਪ੍ਰਚਾਰ ਕਰਨ ਦੇ ਲਈ। ਮੈਂ ਕਿਸੇ ਕੈਂਡੀਡੇਟ ਦਾ ਨਾ ਨਾਂ ਲਵਾਂਗੀ ਤੇ ਨਾ ਵੋਟ ਮੰਗੂੰਗੀ।